ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ ਬਈ, ਅੱਜ ਵੀ ਬੱਦਲ ਉਨੇ ਹੀ ਆ ਜਿੰਨੇ ਕੱਲ੍ਹ ਸੀਗੇ। ਪੂਰਾ ਐਨ ਮੀਂਹ ਪੈ ਰਿਹਾ। ਹੁਣ ਮਾੜਾ ਜਿਹਾ ਮੀਂਹ ਘਟਿਆ ਏ, ਪਾਣੀ ਪੂਣੀ ਦੇਖ ਕੇ ਆਈਏ ਆਪਣਾ ਕਿੰਨਾ ਕੁ ਆਇਆ, ਕਿੰਨਾ ਕੁ ਨਹੀਂ। ਤੇ ਉਹ ਸਾਹਮਣੇ ਆਪਣਾ ਘਰ, ਤੇ ਪਾਣੀ ਦੇਖੋ ਕਿੱਥੇ ਤੱਕ ਪਹੁੰਚਣ ਲੱਗਿਆ ਵਾ। ਹੌਲੀ ਹੌਲੀ ਕਰਕੇ ਆ ਸੜਕ ਭਰ ਨੂੰ ਪਾਣੀ ਆ ਰਿਹਾ ਸਾਡਾ ਸਾਰਾ। ਤੇ ਇੱਧਰ ਪਾਣੀ ਚੈੱਕ ਕਰੋ ਬਈ ਸਪੀਡ, ਸਾਰਾ ਮੀਂਹ ਵਾਲਾ ਪਾਣੀ ਚੱਲ ਰਿਹਾ ਉਰੇ ਸਾਡੇ। ਹੁਣ ਸੜਕ ਤੱਕ ਕੱਲ੍ਹ ਪਾਣੀ ਉੱਥੇ ਤੱਕ ਦਾ, ਸੜਕ ਤੱਕ ਆ ਗਿਆ ਉਰੇ ਤੱਕ। ਐਂ ਹੌਲੀ ਹੌਲੀ ਵੱਧ ਵੱਧ ਕੇ ਉਰੇ ਐਂ ਕਈ ਵਾਰ ਨਾ ਐਂ ਚੱਲਣ ਲੱਗ ਜਾਂਦਾ ਸੜਕ ਪਰ ਨੂੰ ਇੱਧਰ ਨੂੰ। ਹੁਣ ਵਿੱਚ ਇਹਦੇ ਉੱਧਰ ਤਾਂ ਟੱਪ ਨਹੀਂ ਹੋਣਗੇ, ਵਿੱਚ ਉਹ ਦੇਖੋ ਕਿੰਨੀ ਸਪੀਡ ਨਾਲ ਪਾਣੀ। ਵਿੱਚ ਸੱਪ ਸੁੱਪ ਦਾ ਵੀ ਖਤਰਾ ਬਈ। ਤੇ ਚੱਲੀਏ ਹੁਣ। ਹਾਂ ਦੇਖੋ ਕਿੱਥੇ ਤੱਕ ਪਾਣੀ। ਇਹ ਟੋਬੇ ਦਾ ਪਾਣੀ ਉਛਲ ਕੇ ਆਇਆ ਦੇਖੋ ਇੱਧਰ ਤੇ। ਟੋਬਾ ਵੀ ਓਵਰਫਲੋ ਹੋਇਆ ਵਾ ਸਾਡਾ, ਦੇਖੋ ਐਨ ਬੁੱਟੀ ਉੱਪਰ ਗਲ ਤੱਕ ਆਈ ਵੀ। ਨਹੀਂ ਕਿੰਨੀ ਇਹਦੇ ਪੰਜ ਛੇ ਫੁੱਟ ਥੱਲੇ ਹੁੰਦੀ ਜਿਹੜੀ ਆ ਕੰਧ ਜੀ ਸਾਡੀ। ਆਹ ਕਿੰਨਾ ਪਾਣੀ ਆ ਗਿਆ। ਇੰਨੀ ਪਾਣੀ ਦਾ ਲੰਘ ਜਾਣਾ ਦਾ, ਪਰ ਮੀਂਹ ਨਹੀਂ ਹਟ ਰਿਹਾ। ਰਾਤ ਵੀ ਪੂਰੀ ਝੱਟ ਲੱਗ ਗਿਆ ਮੀਂਹ ਹੁਣ। ਤੇ ਲੋ ਜੀ, ਮੀਂਹ ਤਾਂ ਐਨ ਹਟ ਗਿਆ ਹੁਣ। ਤੇ ਹੁਣ ਚੱਲਦੇ ਜਿੱਥੇ ਬੇਲੇ ਵਾਲੀ ਸਾਈਡ ਦਰਿਆ ਨਾ ਪਾੜ ਪਾਉਣ ਲੱਗਿਆ ਦਾਊਦਪੁਰ, ਹੁਣ ਤੇ ਉੱਥੇ ਚੱਲਦੇ ਤੁਹਾਨੂੰ ਲੈ ਕੇ, ਉੱਥੇ ਦੇ ਹੁੰਦੇ ਕਿੰਨਾ ਨੁਕਸਾਨ ਹੋਣ ਲੱਗਿਆ ਵਾ। ਚੈੱਕ ਕਰੋ ਇੱਧਰ ਪਾਣੀ। ਮੈਂ ਵੀ ਦੇਖੋ ਇੱਧਰ ਨੂੰ ਹੁਣ ਬੱਲੇ ਬੱਲੇ ਬੱਲੇ। ਉਹ ਕੱਲ੍ਹ ਸਾਰੀਆਂ ਢਾਂਗਾਂ ਹੈਗੀਆਂ ਨੇ ਜਿਹੜੇ ਗਿਰੀਆਂ ਵੀ ਅੱਜ। ਹਲੇ ਕੱਲ੍ਹ ਇੱਕ ਢਾਂਗਾ ਘੱਟ ਗਿਰਦੀ ਸੀ, ਅੱਜ ਤਾਂ ਬਹੁਤ ਸਪੀਡ ਨਾਲ ਗਿਰ ਰਹੀ।
ਚਲੋ ਕੰਮ ਮੰਗਣਾ।
ਚੁੱਕੜੀ ਲਾ ਬਈ ਦੂਜੀ ਸਾਈਡ ਪਹੁੰਚੇ, ਪਹਿਲਾਂ ਅਸੀਂ ਉੱਧਰ ਖੜੇ ਤੇ।
ਪਾਣੀ ਗੋਲ ਘੁੰਮ ਕੇ ਜਾਂਦਾ ਨਾ, ਉਹ ਮਾਰਦਾ।
ਉਹ ਲੱਗਿਆ ਹੋਇਆ ਪੱਟਣ।
ਠੀਕ ਆ, ਚੱਲ ਤੈਨੂੰ ਦੱਸੂਗਾ ਮੈਂ।
ਆਵਾਜ਼ ਚੈੱਕ ਕਰੋ ਬਈ ਪਾਣੀ ਦੀ।
ਗੋਲ ਘੁੰਮ ਕੇ ਵੱਜਦਾ ਜਿਹੜਾ ਉਹ ਕੰਮ ਹੋਇਆ। ਸਪੀਡ ਬਹੁਤ ਪਾਣੀ ਦੀ।
ਹੂੰ
ਐਂ ਤਾਂ ਵਾ, ਤਾਂ ਹੀ ਤਾਂ ਠੋਕਰਾਂ ਲਾਈਆਂ ਵੇ।
ਉਹ ਸਾਹਮਣੇ ਤੇ ਆਉਂਦਾ ਦਰਿਆ।
ਉਹ ਬਾਈ
ਆ ਜਾ ਚੱਲੀਏ, ਕਿੱਥੇ ਨੂੰ ਡਰਦਾ ਕੰਮ।
ਬੱਲੇ ਬੱਲੇ, ਆ ਪਾਣੀ ਦੇਖੋ ਬਈ ਕਿੱਦਾਂ ਘੁੰਮ ਰਿਹਾ ਉਰੇ। ਜੇਸੀਬੀ ਵੀ ਲਾਈ ਵੀ ਉੱਧਰ, ਉਹ ਥੱਲੇ ਲਾਉਣ ਸ਼ੁਰੂ ਕਰੇ ਉੱਧਰ ਤੇ। ਉਹ ਦੇਖ ਪਾਣੀ ਦੀ ਸਪੀਡ ਚੈੱਕ ਕਰੋ ਬਈ ਕਿੱਦਾਂ ਘੁੰਮ ਰਿਹਾ ਪਾਣੀ।
ਬਾਈ ਘੁੰਮ ਘੁੰਮ ਕੇ ਬਾਈ ਮਾਲ ਬੰਨ੍ਹਿਆ ਵਾ ਬੰਦੇ ਦਾ।
ਉਹ ਦੇਖੋ ਉੱਥੇ ਗਿਰਿਆ, ਉਹ ਵਿੱਚੇ ਗਿਰ ਗਿਆ ਥੱਲੇ ਸਾਰੇ।
ਉਹ ਸਾਹਮਣੇ ਤੁਸੀਂ ਦੇਖ ਸਕਦੇ ਬਾਈ ਵੀ ਕਿੰਨਾ ਕੁ ਫਰਕ ਆ ਬੰਨ ਦਾ। ਉਹ ਉੱਥੇ ਬਾਈ ਕੱਲ੍ਹ ਠੋਕਰਾਂ ਖੜੀਆਂ ਦੇ ਵਿੱਚ,
ਉਹ ਹਲੇ ਰਿਸਕ ਚ ਖੜੇ ਆ ਬੰਦੇ, ਉਹ ਤਾਂ ਗਿਰਨੇ ਵਾਲੀ
ਉਹ ਰਿਕਸ ਪਾ ਸਾਰਿਆਂ ਜਦ ਮਰਜੀ
ਠੋਕਰਾਂ ਨੇ ਠੋਕਰਾਂ
ਆ, ਉਹਨਾਂ ਨੂੰ ਉੱਪਰ ਤੇ
ਬਹੁਤ
ਠੋਕਰਾਂ ਬਾਈ।
ਦਿਖਦੀ ਨਹੀਂ।
ਥੱਲੇ ਤਾਂ ਖੋਖਲੀ ਹੋਈ ਵੀ ਸਾਰੀ ਉਹ।
ਉਹ ਸਾਹਮਣੇ ਵੀ ਦੇਖੋ ਬਾਈ ਜਿਹੜੇ ਠੋਕਰਾਂ ਪਈਆਂ ਨੇ ਮੂਹਰੇ ਉਹ ਵਿੱਚ ਕਿਆ ਵੀ ਕਿਆ ਸਿਸਟਮ ਆ।
ਇੱਧਰ ਆ ਵੱਢ ਵੱਢ ਕੇ ਲਾਉਣ ਲੱਗੇ ਵੇ ਪੂਲਰ।
ਦਰਿਆ ਬਾਈ ਸਤਲੁਜ ਸਿੱਧਾ ਆ ਰਿਹਾ, ਇੱਥੇ ਹੀ ਆ ਕੇ ਐਂ ਨੂੰ ਘੁੰਮ ਗਿਆ ਤੇ ਬੇਲੇ ਲੱਗ ਪੈਂਦਾ ਬਾਈ ਸਤਲੁਜ ਦਾ।
ਸ੍ਰੀ ਚਮਕੌਰ ਸਾਹਿਬ ਨੂੰ ਜਾਣਾ ਸਿੱਧਾ ਪਾਣੀ ਤੇ।
ਹੂੰ ਸਿੱਧਾ ਪਾਣੀ ਉਹ ਗਿਰ ਕੇ ਸੁੱਟਣ ਲੱਗੇ ਉੱਧਰ ਥੱਲੇ ਭਰਨ ਲੱਗੇ ਵੇ
ਉਹ ਤੇ ਬਾਈ ਕਿੱਥੇ ਬੈਠਾ ਥੱਲੇ ਪੁਲਿਸ ਵਾਲੇ ਦੇ ਨਾਲ ਕੰਡੇ ਪਰੇ।
ਕਿੱਥੇ। ਹੂੰ ਵਾਰੀ ਨਹੀਂ ਹੋਈ ਪਾਣੀ ਦੀ।
ਓਏ ਖਵਾਜਾ ਪੀਰ ਮਿਹਰ ਕਰ, ਤੂੰ ਹੀ ਪਿੱਛੇ ਹਟ ਜਾ।
ਹੂੰ
ਸਾਹਮਣੇ ਕਿੰਨਾ ਗਿਆ ਪਾਣੀ ਪਾਣੀ ਆਉਂਦਾ ਹੈਗਾ। ਕਿੰਨਾ ਕਿੱਥੇ ਹੋ ਗਿਆ ਮੈਂ
ਬੜਾ ਔਖੇ ਥੱਲੇ ਰੱਖਣੇ ਬਈ।
ਲੈ ਕੇ ਜਾਣਾ ਕਿ ਲੈ ਕੇ ਜਾਣਾ?
ਤੇ ਲੋ ਜੀ, ਉਹ ਉਧਰਲੀ ਸਾਈਡ ਪਾੜ ਪਿਆ ਵਾ। ਪਿਛਲੇ ਤੋਂ ਪਿਛਲੇ ਸਾਲ ਉਰੇ ਪੈਣ ਲੱਗਿਆ ਉਰਾ ਪਾੜ, ਤਾਂ ਉਰੇ ਪੱਥਰ ਲਾ ਦਿੱਤਾ ਇਹਨਾਂ ਨੇ। ਉੱਧਰ ਮਿੱਟੀ ਦੀ ਸੇਵਾ ਚੱਲ ਪਈ। ਮਿੱਟੀ ਕੇ ਰੇਤਾ ਉਰੇ?
ਰੇਤਾ।
ਰੇਤਾ ਹੀ। ਦੋ ਟਰੈਕਟਰ ਪਹਿਲਾਂ ਲੰਘ ਗਏ, ਖਾਲੀ ਕਰੇ ਤੇ ਲੰਗਰ ਵਾਲੇ ਵੀ ਆਏ ਫਿਰ। ਉਰੇ ਦੇਖੋ ਐਨ ਪਹਾੜ ਦਿਖ ਰਿਹਾ ਸਾਹਮਣੇ। ਤੇ ਲੋ ਜੀ, ਅੱਜ ਦਾ ਵੈਸੇ ਬਚਾਓ ਹੈ ਰੱਬ ਦਾ, ਇੱਕ ਵੱਜ ਚੱਲਿਆ ਹੁਣ, ਹੁਣ ਬੱਦਲ ਆਇਆ। ਸਵੇਰ ਤਾਂ ਥੋੜੀ ਧੁੱਪ ਜਿਹੀ ਚੜ ਗਈ ਸੀਗੀ। ਉੱਧਰ ਬੰਨ ਤਾਂ ਇਹਨੇ ਬਈ ਕੰਟਰੋਲ ਕਰ ਲਿਆ, ਵੈਸੇ ਪੰਜਾਹ ਕੁ ਪਰਸੈਂਟ ਕੰਟਰੋਲ ਹੋ ਗਿਆ, ਪੰਜਾਹ ਕੁ ਪਰਸੈਂਟ ਰਹਿੰਦਾ। ਬਾਕੀ ਹੁਣ ਆਰਮੀ ਆ ਗਈ, ਉਹਨੇ ਮੋਰਚਾ ਸਾਂਭ ਲੈਣਾ ਉੱਥੇ ਸਾਰੇ ਹੀ। ਬਾਕੀ ਇੱਕ ਵਾਰ ਸ਼ਾਮ ਨੂੰ ਫਿਰ ਦੇਖ ਕੇ ਆਵਾਂਗੇ। ਤੇ ਤੁਹਾਡੇ ਕੀ ਨਹੀਂ ਦੱਸਿਓ ਬਈ, ਖਤਰਾ ਤਾਂ ਨਹੀਂ ਹੈਗਾ ਇਕਣਾ ਨਦੀਆਂ, ਨਹਿਰਾਂ ਤੇ ਦਰਿਆਵਾਂ ਦਾ? ਸਾਡੇ ਵੀ ਤਾਂ ਇੰਨੇ ਬਈ ਬਚਾਓ ਆ ਰੱਬ ਦਾ। ਤੇ ਬਾਕੀ ਸ਼ਾਮ ਤੱਕ ਦੇਖਾਂਗੇ ਜਾ ਕੇ। ਤੇ ਲਓ ਜੀ, ਕੱਲ੍ਹ ਨੂੰ ਕਿਤੇ ਜਾਣਾ ਸੀਗਾ ਤੇ ਅੱਜ ਰੋਪੜ ਦੀ ਬੈਟਰੀ ਪਾ ਦੇਣੀ ਗੱਡੀ ਦੀ। ਚਾਚੇ ਨੂੰ ਬੁਲਾ ਲਿਆ ਦਾ, ਕਹਿੰਦਾ ਚੱਲ ਚੱਲਦੇ ਆ। ਤੇ ਲਓ ਜੀ, ਪਹੁੰਚ ਗਏ ਬੈਟਰੀ ਵਾਲੀ ਸ਼ੌਪ ਆ। ਤੇ ਆਹ ਬੈਟਰੀ ਕੱਢ ਦੇਣੀ ਇਹਦੀ ਹੈਗੀ, ਨਵੀਂ ਪਾ ਦੇਣੀ।
ਤੇਈ ਮਾਡਲ ਹੈ।
ਬਸ ਇੰਨਾ ਚਿਰ ਚੱਲਣੀ ਆ ਤੇਈ ਮਾਡਲ।
ਹੈਂ,
ਪਚਾਨਵੇਂ ਨੰਬਰ ਪਾ ਲਓ ਇਹਮਾ। ਲੈ ਸੰਜੂ, ਬਾਰਾਂ ਤੇਰਾਂ ਦੀ ਲੈ।
ਬਾਰਾਂ ਨੰਬਰ ਦੀ ਚਾਬੀ।
ਅੰਨੀਆਂ ਚਾਬੀਆਂ ਪਈਆਂ ਭੈਣ ਦੂਰਾ ਪੀਣ ਵਾਲੀਆਂ।
ਸੇ ਕਿੰਨਾ ਮਾਰਦੀ
ਉਹ ਕੁਝ ਵੀ ਨਹੀਂ ਮਾਰਦੀ ਸੇਕ।
ਹੈ।
ਗੱਡੀਆਂ ਦੇ ਕੋਲ ਤਾਂ ਖੜ ਨਹੀਂ ਆਉਂਦਾ।
ਆ ਤਾਏ ਥੋੜੀ ਆ।
ਕਿਹੜੇ ਪਿੰਡ ਦੇ ਆਏ ਮਾਲਾਂ ਦੇ?
ਮਾਲਾ ਮਾਲਾ ਹੀ।
ਮੈਂ ਪਰ ਆਉਂਦੀ ਰੱਖਣੀ ਹੈ।
ਪਹਿਲਾਂ ਉਹ ਬੈਟਰੀ ਨਵੀਂ ਪਈ ਹੈ,
ਹੂੰ
ਗੱਡੀ
ਦੇਖਣਾ ਚ ਊਂ ਵਿੱਚ ਤੇ ਖਤਮ ਹੋ ਗਈ।
ਗੱਡੀ ਵੀ ਨਵੀਂ ਗੱਡੀ ਵੀ
ਹਾਈ ਤੇਈ ਮਾਡਲ ਅੰਕਲ, ਮਰਨੀ ਚਾਹੀਦੀ ਸੀ ਕਿ ਬਾਈ
ਮਰ ਜਾਂਦੀ ਹੈ।
ਬਾਈ ਬਾਈ
ਬਾਈ।
ਦੋ ਤਿੰਨ ਵਾਰ ਜਮੀ ਡਾਊਨ ਹੋ ਗਈ ਸੀ।
ਮੌਸਮ ਉਰੇ ਵੀ ਖਰਾਬ ਆ ਨਾ,
ਅੱਜ ਸ਼ੁਕਰ ਹੈ ਸਟਾਰਟ ਹੋ ਗਈ। ਇਨਵੇਟਰ ਪਰ ਸਟਾਰਟ ਕਰਕੇ ਲੈ ਕੇ ਆਉਣੀ ਪੈਣੀ ਸੀ।
ਉਰੇ ਵੀ ਮੌਸਮ ਮੀਂਹ ਵਾਲਾ ਹੋਇਆ ਪਿਆ, ਮੀਂਹ ਕਣੀਆਂ ਜਿਹੀ ਪੈਂਦੀਆਂ।
ਹੈਂ, ਮਾੜੀ ਮੋਟੀ ਪਈ ਜਾਂਦੀ ਆ।
ਤੁਹਾਡੇ ਬਚਾਓ ਆ, ਪਾਣੀ ਪੂਣੀ ਤਾਂ ਨਹੀਂ ਆਇਆ?
ਸਾਡੇ ਬਚਾਓ ਬੇਲੇ ਦੇ ਗਾਹਾਂ ਮਾੜਾ ਬੰਨ ਨੂੰ ਢਾਹ ਜੀ ਲੱਗੀ ਪਈ।
ਹਾਂ,
ਤਾਂ ਹੀ ਨਹੀਂ ਆਇਆ ਰਸੀਦਪੁਰ ਤੇ।
ਹਾਂ, ਰਸੀਦਪੁਰ ਦਾ
ਰਸੀਦਪੁਰ, ਹਾਂ
ਉਹਨਾਂ ਦਾ ਪਿੰਡ,
ਦਾਊਦਪੁਰ।
ਦੌਦਪੁਰ।
ਉਹਨਾਂ ਦਾ ਰਸੀਦਪੁਰ ਲਾ ਗਿਆ ਪਿੰਡ, ਇੱਕ ਕਿਲੋ ਅੱਧਾ ਕਿਲੋਮੀਟਰ ਭਰੇ ਜਾਂਦਾ।
ਹਾਂ ਹਾਂ ਅੰਕਲ, ਹੈਗੀ ਦੋ ਕਿਲੋ ਦੀ?
ਨਹੀਂ ਨਹੀਂ, ਵਾਧੂ ਹੁੰਦੀ ਹੈ, ਵਾਧੂ ਹੁੰਦੀ।
ਹਾਂ, ਮਸਤ ਹੁੰਦੀ ਯਾਰ, ਜਿਹੜੇ ਹਿਸਾਬ ਨਾਲ ਬੈਟਰੀਆਂ ਪਈਆਂ, ਟਾਇਰ ਪਏ ਮੋਟੇ ਮੋਟੇ ਹੈ, ਟਾਇਰ ਤਾਂ ਨਹੀਂ ਹੈਗੇ।
ਬੱਲੇ, ਟਾਇਰ ਵੀ ਬਦਲਾ ਦਈਏ, ਟਾਇਰ ਵੀ ਬਦਲਾ ਦਈਏ।
ਟਰੈਕਟਰਾਂ ਟੂਟਰਾਂ ਦੇ ਵੀ ਟਾਇਰ ਪਏ ਆ, ਗੱਡੀਆਂ ਦੇ ਵੀ ਪਏ ਨਵੇਂ
ਹਾਂ, ਸੀ ਏ ਟੀ ਟਾਇਰ ਟਰੈਕਟਰ ਨੂੰ ਉਰੇ ਪਾਏ ਤੇ
ਹੈ। ਨਾ ਨਾ, ਆਪਾਂ ਨੇ ਸਮਰਾਲੇ ਪਵਾਏ ਤੇ ਹੈ।
ਅੱਛਾ ਸਮਰਾਲੇ। ਹੂੰ
ਚੱਲ ਮੈਂ ਦੇਖ ਕੇ ਆਵਾਂ ਯਾਰ।
ਲੈ ਬਈ ਆ ਗਈ। ਇਹ ਉਹਦੇ ਨਾਲੋਂ ਥੋੜੀ ਜਿਹੀ ਬੜੀ ਹੈ। ਹੂੰ ਸਾਈਜ਼ ਦਿੱਤਾ, ਹੋਰ ਬੜੀ ਰੱਖ ਹੋ ਸਕਦੀ ਹੈ। ਇਹਦੀ ਹੈਗੀ ਬਈ ਚਾਰ ਸਾਲ ਦੀ ਗਾਰੰਟੀ। ਅੱਲਾ ਵੀ ਇੱਧਰ ਮੀਂਹ ਵੀ ਆ ਗਿਆ, ਕਿਣਮਣ ਕਣੀ ਸ਼ੁਰੂ ਹੋ ਗਈ,
ਆ ਗਿਆ ਵੀ
ਕਿਣਮਣ ਕਣੀ ਸ਼ੁਰੂ ਹੋ ਗਈ।
ਬਾਈ, ਮੀਂਹ ਨਾਲ ਨੀ ਸਮਝ ਲੱਗਦਾ। ਅੰਕਲ, ਕੱਦ ਕਾਠ ਹੁੰਦਾ ਹੀ ਯਾਰ, ਤੁਸੀਂ ਕਹਿੰਦੇ ਬੜੀ ਇਹ ਤੇ ਵਿੱਚ ਗੁਰਦੇ ਬੜੇ ਆ,
ਉਹ ਪਾਬਰਾਂ ਬੜੀ ਹੈ,
ਪਾਵਰ ਮੈਂ ਬੜੀ ਆ, ਉਦਾਂ ਕੱਦ ਉਹੀ ਉਹਨਾਂ ਦਾ।
ਹੂੰ ਹਾਂ
ਪਹਿਲਾਂ ਮੈਂ ਸੋਚ ਰਿਹਾ ਤਾਂ ਮੈਂ
ਉਹਦਾ ਬੜਾ ਏ ਚੱਲਿਓ,
ਕਿੰਨਾ ਫਰਕ ਆ ਉਹਦੇ ਗੱਲ ਤੇ।
ਉਹਦਾ ਬੜਾ ਹੁੰਦਾ ਤੇ ਹੁਣ ਥਾਣੇ
ਅੱਛਾ, ਬੰਦੇ ਉਹੀ ਹੁੰਦੇ ਆ, ਕਹਿੰਦਾ ਉਦਾਂ ਬੜਾ ਹੁੰਦਾ। ਅੰਕਲ ਦੇ ਕਿੱਥੇ ਗੱਲ ਮਾਰਦਾ।
ਉਹਦੇ ਵਾਲੀ ਦੀ ਤਨਖਾਹ ਜ਼ਿਆਦਾ ਹੁੰਦੀ ਹੈ।
ਹੂੰ
ਹਾਂ, ਉਹੀ ਹੈ ਚ ਹੈ।
ਹਾਂ, ਇਹ ਹੈਵੀ ਹੈ ਪਰਸੋਂ।
ਬਸ ਠੀਕ, ਚਾਰ ਸਾਲ ਦੀ ਗਾਰੰਟੀ ਆ, ਹੁਣ ਪਾਰ ਆ ਕੰਮ।
ਦੋ ਸਾਲ ਦੀ ਗਰੰਟੀ ਹੈ, ਹੁਣ ਡਾਂਗਾ ਖਾ ਲਓ ਮੇਰੇ ਤੇ।
ਚਾਰ
ਦੋ ਦੀ ਵਾਰੰਟੀ ਹੈ ਫਿਰ ਫਿਰ ਚਾਰ ਹੋ ਗਏ।
ਆਹੋ, ਵਾਰੰਟੀ, ਉਹ ਵਾਰੰਟੀ ਦਾ ਕੋਈ ਫਾਇਦਾ ਨਹੀਂ ਹੁੰਦਾ, ਗਰੰਟੀਆਂ ਬਦਲ ਕੇ ਨਹੀਂ।
ਹਾਂ, ਤੇ ਸਾਡੇ ਵਾਰੰਟੀ ਮੈਂ ਫਿਰ ਖਰਚਾ ਹੁੰਦਾ ਹੈ ਜੀ।
ਹਾਂ,
ਇਹਨੇ ਪਹਿਲਾਂ ਚਾਰ ਦੀ
ਇਹ ਧੱਕਾ ਯਾਰ।
ਸਾਰਾ
ਗਿਆ ਤਾਂ।
ਨਹੀਂ, ਆਈ ਪਤਾ
ਫੇਰ ਚੱਲਿਆ ਉਹਦੇ ਕੋਲ ਨੂੰ।
ਦੇਖਣ ਗਿਆ ਉੱਥੇ।
ਚਲੋ ਸਟਾਰਟ ਚਲੋ ਨਹੀਂ ਬੈਟਰੀ ਲਾ।
ਸਟਾਰਟ ਕਰੀਏ। ਲੈ ਬਈ ਮਾਰੀਏ ਸਲਫ। ਸਤਨਾਮ ਵਾਹਿਗੁਰੂ। ਹੋ ਗਈ ਹੋ ਗਈ ਹੋ ਗਈ। ਝਟਕਾ ਨਹੀਂ ਮਾਰਿਆ।
ਆਪਣੀ ਆ ਬਾਈ, ਦੋ ਸਾਲ ਦੀ ਗਾਰੰਟੀ ਹੈ।
ਹਾਂ
ਵਾਰੰਟੀ 'ਚ ਕੁਛ ਨਹੀਂ ਹੁੰਦਾ ਕਹਿੰਦੇ।
ਉਹ ਕੁਝ ਨਹੀਂ ਹੁੰਦਾ।
ਅੰਕਲ ਕਰਦੀ ਚਾਰਜ ਕਿੰਨਾ ਹੋਣਾ ਚਾਹੀਦਾ ਇਹ?
ਹਾਂਜੀ,
ਚਲ ਇਹਦਾ ਵੀ ਖਾਸੀ ਦੇਰ ਦਾ ਕੰਮ ਅੜਿਆ ਪਿਆ, ਹੁਣ ਹੋ ਗਿਆ ਲੋਡ ਇਹ ਵੀ ਹੈ।
ਹੂੰ ਉਹਨੇ ਇਨਵੇਟਰ ਕੱਢ, ਚਾਰਜ ਕਰ,
ਸਿਆਪਾ ਦਾ ਐਟ ਏ ਟਾਈਮ
ਲੋਡ ਪੈ ਜਵੇ।
ਨਾਲੇ ਆ ਬਾਕਸ ਆ ਕਿੰਨਾ ਖੋਲਣਾ ਪੈਂਦਾ ਤਾ।
ਹੂੰ
ਅੰਕਲ ਆ ਕੇ ਲਾਤਾ ਇਹਨੂੰ ਫੜਕੜੀ ਲਾਤੀ ਕਿ ਦੇਸੀ ਘੀ ਲਾਇਆ?
ਉਹ ਬੱਚੇ ਰਹਿੰਦੇ ਆ ਪਰ
ਗਰੀਸ ਹੁੰਦੀ ਹੈ,
ਬੈਟਰੀ ਚੱਲੀ ਹੁੰਦੀ ਹੈ।
ਬੈਟਰੀ ਦਾ ਹੀ ਹੁੰਦਾ ਕੁਝ ਵੈਸੇ।
ਨਹੀਂ ਤੇਜ਼ ਹੋ ਗਿਆ। ਕਰਦਾ ਬੰਦ।
ਨਾ ਕਹਿੰਦਾ ਗਰੀਸ ਲਾਇਆ ਨਾ ਫਟਕੜੀ ਲਾਈ ਆ ਇਹ ਉਹ।
ਚੱਲ ਹੋ ਗਿਆ ਕੰਮ।
ਹਵਾ ਭਰਾਈ ਹੈ।
ਹੈ ਹਾਂ, ਹੁਣ ਥੱਲੇ ਨੂੰ ਕਰਕੇ ਪਹਿਲਾਂ ਉਹਨੂੰ ਪਾਓ। ਹਾਂ ਹੁਣ ਲੱਗ ਗਿਆ। ਚੱਲ ਬਈ।
ਹੈਪੀ ਮੀਂਹ ਕਾਹਦੇ ਆ ਗਿਆ?
ਹਾਂ ਵੀ ਹਵਾ ਵੀ ਭਰਾ ਦੀ ਟਾਇਰਾਂ 'ਚ। ਗੱਡੀ ਕਰ ਦਈਏ ਬੰਦ। ਹਾਂ ਬਈ ਹੁਣ ਨਹੀਂ ਚੱਕਰ। ਆ ਵੀ ਬਿੱਲ ਮਿਲ ਗਿਆ ਇਕਵੰਜਾ ਸੌ ਦੀ ਰੱਖੋ ਜੀ। ਔਰ ਬਵੰਜਾ ਸੌ, ਇਕਵੰਜਾ ਸੌ।
ਕੌਣ?
ਹਾਂ ਇੱਧਰ ਮੀਂਹ ਵੀ ਸ਼ੁਰੂ ਹੋ ਗਿਆ। ਚੱਲੀਏ ਹੁਣ ਘਰ ਨੂੰ ਬਈ, ਮੀਂਹ ਦਾ ਕੁਝ ਪਤਾ ਨਹੀਂ ਹੈ। ਰੋਪੜ ਦਾ ਹੋ ਗਿਆ ਮੀਂਹ ਸ਼ੁਰੂ। ਪਿੰਡ ਕਿੰਨੀ ਤਾਂ ਠੀਕ ਆ।
ਪਿੰਡ ਹੈ ਨਹੀਂ, ਮੈਂ ਕੈਮਰੇ 'ਚ ਦੇਖਿਆ।
ਹੂੰ ਉਰੀ ਰੋਪੜੇ ਆ।
ਰੋਪੜ 'ਚ ਮੀਂਹ ਜ਼ਿਆਦਾ ਪੈ ਜਾਂਦਾ, ਆਪਣੇ ਤਾਂ ਘੱਟ ਪੈਂਦਾ ਉੱਧਰ।
ਹੂੰ
ਉਰੇ ਤਸੱਲੀ ਕਰਾ ਦਿੰਦਾ ਇਹ।
ਪੂਰੀ।
ਇੱਕ ਨੈੱਟ ਵੀ ਨਾ ਦੋ ਦਿਨ ਹਲੇ ਮੀਂਹ ਹੋਰ ਦੱਸਦਾ ਇਹ ਅੱਜ ਤੈਨੂੰ ਦੱਸਦਾ।
ਹੂੰ ਅੱਜ ਵੀ ਪੂਰਾ ਸੌ ਪਰਸੈਂਟ ਹੈ।
ਆ ਲੈ ਲੈ ਹੁਣ ਅੱਜ ਯਾਰ ਕੱਲ੍ਹ ਨੂੰ ਨੱਬੇ ਨੱਬੇ ਹੈ।
ਹੂੰ
ਤਿੰਨ ਵਜੇ ਤੇ ਬਾਅਦ ਮੈਂ ਸੱਤਰ ਪਰਸੈਂਟ ਕਹਿੰਦਾ ਇਹ।
ਅੱਛਾ।
ਬਾਕੀ ਦੇਖਦੇ ਬਾਈ ਇਹਦੀ ਹੁਣ ਕਿਆ ਪਤਾ, ਇਹਦੇ ਹੱਥਾਂ ਮਾਲਕ ਦੇ ਜੋ।
ਹੂੰ ਅੱਜ ਵੀ ਆਪਣਾ ਸੌ ਪਰਸੈਂਟ ਦੱਸਿਆ ਹੋਇਆ ਤਾਂ ਵੀ ਛੇ ਘੰਟੇ ਕੱਢ ਗਿਆ ਮੀਂਹ, ਪਿਆ ਨਹੀਂ ਹੈ।
ਹਾਂ ਮਾਂ ਕਿਰਪਾ ਦੀ ਹੋਰ ਪਾਸੇ ਪੈ ਲਿਆ ਮੈਂ
ਹਾਂ
ਲਗਾਤਾਰ ਪਈ ਜਾਂਦਾ ਏ। ਮੁੰਡੇ ਦਾ ਫੋਨ ਆਇਆ ਤਾਂ ਮੈਨੂੰ ਉਧਰ ਤੇਰਾ ਬਟਾਲੇ ਸਾਈਡ ਪੂਰਾ ਮੀਂਹ ਪੈ ਰਿਹਾ।
ਹਟਦਾ ਨਹੀਂ ਹੈਗਾ। ਬਟਾਲੇ ਬੱਲੇ ਬੱਲੇ ਫੁੱਲ।
ਹਾਂ, ਜੱਗੇ ਬੋਸ ਗਾਣੀ ਪੂਰਾ ਪੈ ਰਿਹਾ, ਆਪਣੇ ਨਹੀਂ ਹੈਗਾ ਹੁਣ।
ਉੱਧਰ ਤਾਂ ਨਾ ਆਏ ਬਾਬੇ, ਉੱਧਰ ਉਹ ਦੂਆ ਬਿਆਸ ਦਰਿਆ ਮਾਰ ਕਰ ਰਿਹਾ।
ਹੂੰ। ਪਹਾੜੀ ਮੀਂਹ ਖਰਾਬ ਕਰਦਾ।
ਹੂੰ।
ਆਪਣੇ ਵਾਲਾ ਮੀਂਹ ਤਾਂ ਠੀਕ, ਕੁਛ ਨਹੀਂ ਕਹਿੰਦਾ, ਚੱਲ ਇਹ ਤਾਂ ਖੇਤ ਖੂਤ ਪਾਣੀ ਖਾ ਜਾਂਦੇ ਆ।
ਇਹ ਤਾਂ ਖਾ ਜਾਂਦੇ ਆ। ਸਾਡੇ ਕਾਲਜ ਦੇਖ ਲੈ ਹੁਣ।
ਕਾਲਜ ਮਾ ਲੰਘ ਕੇ ਤੇ ਐ ਨਹੀਂ ਪਤਾ ਤੇ ਛੁੱਟੀ ਤੇ ਅਸੀਂ ਦੇਖਣ ਗਏ ਤੇ ਕੰਮ ਖਰਾਬ ਹੈ।
ਹੂੰ। ਹਾਂ, ਉੱਥੇ ਪਾਣੀ ਆਇਆ ਵਾ ਕਾਫੀ।
ਪਾਣੀ ਦਾ। ਹਾਂ, ਮੈਂ ਯਾਰ ਮੁੰਡਾ ਫੋਨ ਕਰਦਾ ਤਾ, ਇਹਨੂੰ ਵੀ ਪੁੱਛ ਲਈਏ ਡੇਰਾ ਬਾਬਾ ਨਾਲ।
ਹੂੰ।
ਹਾਂਜੀ, ਲੈ
ਚੱਕਿਆ ਨੀ। ਮੀਂਹ ਪੈ ਰਿਹਾ ਫਿਰ ਉੱਧਰ।
ਲੈ ਹੁਣ ਹਰਮਨ ਪੁੱਛਾਂ। ਰੋਪੜ ਐ ਤਾਂ ਮੀਂਹ ਪੈਂਦਾ ਏ।
ਲਓ ਜੀ, ਘਰਾਂ ਪਹੁੰਚ ਗਏ ਤੇ ਇੱਧਰ ਵੀ ਆਪਣੇ ਬੱਦਲ ਆ ਗਿਆ। ਤਾਂ ਹੁਣ ਗੱਡੀ 'ਚ ਪਾਣੀ ਮਾਰ ਕੇ ਅੰਦਰ ਖੜਾ ਦਾਂਗੇ। ਤੇ ਹੁਣ ਟੈਨਸ਼ਨ ਮੁੱਕੀ ਇਹਦੀ। ਨਹੀਂ ਚਾਰਜ ਕਰਕੇ ਨਾ, ਚਾਰਜ ਕਰਕੇ ਸਟਾਰਟ ਕਰਨੀ ਪੈਂਦੀ ਸੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਬਾਕੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦਵਾਂਗੇ। ਤੇ ਓਕੇ, ਬਾਏ ਬਾਏ।